हाँ जी नाम है जी मेरा नाम हरप्रीत सिंह है मैं इस साइंस मास्टर अपनी सेवा निभा पी, पी टीएम पेरेंट टीचर मीटिंग जो है सरकार वालों एक बहुत वीरिया उपरला गया है इस जिम्मे अब बच्चों का रिजल्ट है नवा सैशन शुरू हो रहा है तो वो वे हम पास हो गए अगली कलासा जाएंगे तो अस कच्चे साढ़े स्कूल आन ਤੇ ਦਾਖਲਾ ਲੈਣ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਉਹਨਾਂ ਦਾ ਲਾਭ ਲੈ ਸਕ ਸਕੋਲ ਦੇ ਵਿੱਚ ਕੀ ਓਪਰਚੁਨਿਟੀ ਆਨੇ ਜੋ ਆਪਰੇ ਬੱਚੇ ਦਾਖਾੜ ਰਹੇ ਸਕੂਲ ਦੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜੋ ਬੱਚੇ ਹਨ ਬਾਹਰ ਤੋਂ ਲੈ ਰਹੇ ਹਾਂ ਹੋਰ ਪਿੰਡਾਂ ਤੋਂ ਲੈਣੇ ਉਹਨਾਂ ਵਾਸਤੇ ਇੱਕ ਵੈਂਚ ਚਲਾਈ ਹੋਈ ਹੈ ਬਜੋਸ਼ੇਵ ਸਾਡੇ ਟੀਚਰਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਉਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਂਦਾ ਹੈ ਤੇ ਉਹ ਸਾਡੇ ਕੋਲ ਪਿਛਲੇ ਸਾਲ 2010 ਤੋਂ ਚੱਲ ਰਹੀ ਹੈ ਅਸੀਂ ਕਹਿੰਦਾ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਇਸ ਸੇਵਾ ਵਿੱਚ ਜੋ ਅਸੀਂ ਫ੍ਰੀ ਬੱਚਿਆਂ ਨੂੰ ਸੇਵਾ ਦੇ ਰਹੇ ਹਾਂ ਉਹ ਵੀ ਸਾਨੂੰ ਪ੍ਰੋਵਾਈਡ ਕਰੇ ਕੋਈ ਨਾ ਕੋਈ ਬਸ ਦੀ ਸੇਵਾ ਸਾਨੂੰ ਪ੍ਰੋਵਾਈਡ ਕਰੇ ਸਰਕਾਰ ਤਾਂ ਜੋ ਅਸੀਂ ਹੋਰ ਆਪਣੇ ਸਕੂਲ ਨੂੰ ਵਧੀਆ ਚਲਾ ਸਕੀਏ ਤੇ ਹੋਰ ਬੱਚੇ ਦੂਜੇ ਪਿੰਡਾਂ ਤੋਂ ਲੈ ਸਕੀਏ ਨਵੇਂ ਸੈਸ਼ਨ ਨੂੰ ਲੈ ਕੇ ਬੱਚਿਆਂ ਦੇ ਮਾਪਿਆਂ ਦੀ ਅਪੀਲ ਕਰਦੇ ਹਾਂ ਨਵੇਂ ਸੈਸ਼ਨ ਨੂੰ ਲੈ ਕੇ ਅਸੀਂ ਆਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਮਾਪੇ ਹਨ ਉਹ ਸਾਡੇ ਸਕੂਲ ਚ ਪਹਿਲਾਂ ਆਣ ਸਹੂਲਤਾ ਦੇਖਣ ਉਸ ਤੋਂ ਬਾਅਦ ਨਾਲ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਉਹਨਾਂ ਦਾ ਦਾਖਲਾ ਕਰਵਾਉਣ ਸਾਡੇ ਸਕੂਲ ਵਿੱਚ ਆਜੋ ਸਾਡੀ ਸਨਤ ਵੱਧ ਸਕੇ ਔਰ ਅਸੀਂ ਔਰ ਬਹੁਤ ਵਧੀਆ ਅਪਰਾਲਾ ਦੇ ਤਰਫੇ ਇਹਨਾਂ ਦੇ ਵੱਤੋਂ ਵੱਧ ਦਾਖਲਾ ਕਰਵਾ ਸਕੀ। ਅਸੀਂ ਧੰਨਵਾਦੀ ਹਾਂ ਸਰਕਾਰ ਦਾ ਜਿਨ੍ਹਾਂ ਨੇ ਇਹ ਬਹੁਤ ਵਧੀਆ ਅਪਰਾਲਾ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਧੰਨਵਾਦੀ ਹਾਂ ਪਿੰਡ ਦੇ ਪਤੰਦੇ ਸੂਜਨਾ ਦਾ ਪੰਚਾਇਤ ਦਾ ਜਿਨ੍ਹਾਂ ਨੇ ਕੇ ਸਾਨੂੰ ਇੰਨਾ ਵਧੀਆ ਸਹਿਯੋਗ ਦਿੱਤਾ ਹੈ। ਗਰਾਊਂਡ ਵੀ ਉਹਨਾਂ ਵੱਲੋਂ ਸਾਨੂੰ ਦਿੱਤਾ ਗਿਆ ਹੈ। ਸਕੂਲ ਨੂੰ ਬਹੁਤ ਬਿਹਤਰੀ ਲਈ ਵੱਧ ਤੋਂ ਵੱਧ ਡੋਨੇਸ਼ਨ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ। ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਹਾਂ। ਅੱਗੇ ਤੋਂ ਸਾਨੂੰ ਇਸੀ ਤਰ੍ਹਾਂ ਸਹਿਯੋਗ ਦਿੰਦੇ ਰਹਿਣ ਤਾਂ ਜੋ ਅਸੀਂ ਹੋਰ ਵਧੀਆ ਕਰ ਸਕੀਏ। ਹਾਂਜੀ ਸਰ ਕੀ ਨਾਮ ਹੈ ਜੀ? ਸੁਦੀਪ ਸਿੰਘ ਹੈ ਜੀ। ਅਸਟਾਸਟੋ ਸੁਦੀਪ ਸਿੰਘ ਐਕਸ ਜੀ ਰਿਟਾਇਰ ਹੋਏ ਸਿਲਖਾਲ। ਅਸੀਂ ਸਪੂਨ ਨੂੰ ਬਹੁਤ ਹੀ ਭਾਗਾਂ ਨਾਲ ਸ਼ਾਲੀ ਖਾਂਗੇ। ਉਹ ਜਿਨ੍ਹਾਂ ਨੇ ਸਾਨੂੰ ਇੱਡਾ ਬੜਾ ਮਾਣ ਸਾਨੂੰ ਇਸ ਚਾਰ ਸਾਹਿਬ ਦੀ ਧਰਤੀ ਤੇ ਸ਼੍ਰੀ ਗੋਬਿੰਦ ਫੁੱਟ ਫੁੱਟ ਨਾਮ ਸ਼ਿਕਾ ਕਰਦੇ ਆ ਤੇ ਇਸ ਗੁਰਦੁਆਰਾ ਸਾਹਿਬ ਉਤੇ ਸੰਤ ਭਗਤ ਪਿਆਰਾ ਸਿੰਘ ਜੀ ਜਿਨ੍ਹਾਂ ਦੀ ਇਹ ਚਰਨ ਛੋਹ ਧਰਤੀ ਹੈ। ਇਸ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸਾਡੇ ਸਕੂਲ ਦਾ ਮਾਣ ਜਿਹੜਾ ਹੈ ਸਰਕਾਰ ਵੱਲੋਂ ਬਹੁਤ ਵਧਾਇਆ ਗਿਆ ਹੈ ਅਸੀਂ ਵੀ ਆਪਣਾ ਪੂਰ ਜੋਰ ਜਿਹੜਾ ਜੋਰ ਹੈ ਉਹ ਅਸੀਂ ਸਰਕਾਰ ਦੇ ਨਾਲ ਚੱਲ ਕੇ ਉਹਨਾਂ ਦੀ ਗਰੰਟਾ ਵਰਤ ਕੇ ਪਿੰਡ ਵਾਲਿਆਂ ਦਾ ਸਹਿਯੋਗ ਲੈ ਕੇ ਅਸੀਂ ਬਹੁਤ ਹੀ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ ਜਿੰਨਾ ਸਾਡੇ ਕੋਲੋਂ ਜੋਰ ਲੱਗਿਆ ਸਾਡੇ ਅਧਿਆਪਕ ਸਾਥੀਆਂ ਨੇ ਸਾਡੀ ਟੀਮ ਨੇ ਸਾਂਝੇ ਹੋ ਕੇ ਬਹੁਤ ਹੀ ਆਪਣੀ ਮਿਹਨਤ ਦੇ ਸਦਕਾ ਇਸ ਸਕੂਲ ਨੂੰ 2024 ਦੇ ਸੈਸ਼ਨ ਦੇ ਵਿੱਚ ਮਿਡਲ ਸਕੂਲਾਂ ਦੇ ਵਿੱਚੋਂ ਵੈਸਟ ਸਕੂਲ ਜਿਹੜਾ ਹੈ ਉਹ ਲੈਉਣ ਦਾ ਉਪਰਾਲਾ ਕੀਤਾ ਤੇ ਸਰਕਾਰ ਨੇ ਸਾਡਾ ਇਸ ਉਪਰਾਲੇ ਨੂੰ ਅੱਗੇ ਸਹਿਯੋਗ ਦਿੱਤਾ ਤੇ ਸਾਡੇ ਸਕੂਲ ਨੂੰ ਜਿਹੜਾ ਹੈ 2024 ਦਾ ਜਿਹੜਾ ਹੈ ਮਿਡਲ ਸਕੂਲਾਂ ਦੇ ਵਿੱਚੋਂ ਵੈਸਟ ਅਵਾਰ ਜਿਹੜਾ ਹੈ ਉਹ ਮਿਲਿਆ ਅਸੀਂ ਰਣੀਆਂ ਸਰਕਾਰ ਦੇ ਤਰਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮਾਣ ਵਕਿਆ ਧੰਨਵਾਦ ਦੀ ਅਸੀਂ ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਚਾ ਚੋਤਾ ਵਿਚਾਰ ਸਾਹਿਬ ਦੀ ਪਵਿੱਤਰ ਉਹਨਾਂ ਨੂੰ ਅਸੀਂ ਕੋਟ ਕੋਟ ਕੀ ਕਰਦੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੱਚੇ ਪਾਤਸ਼ਾਹ ਨੇ ਇਹ ਸਾਨੂੰ ਉਦਮ ਦਿੱਤਾ ਇਹ ਸੇਵਾ ਕਰਨ ਦਾ ਇਸ ਸਕੂਲ ਨੂੰ ਅਸੀਂ ਨਵਾਂ ਸਕੂਲ ਜਿਹੜਾ ਹੈ 15 ਅਗਸਤ 10 ਦੇ ਵਿੱਚ ਜਿਹੜਾ ਹੈ ਸ਼ੁਰੂ ਕੀਤਾ ਤੇ ਇਸ ਨਵੀਂ ਜਗ੍ਹਾ ਲੈ ਕੇ ਸਰਕਾਰ ਵੱਲੋਂ ਸਾਡੇ ਪਿੰਡ ਦੇ ਭਗਵੰਤ ਤੇ ਸੱਜਣਾ ਦੇ ਐਨਆਰ ਵੀਰਾਂ ਦਾ ਸਹਿਯੋਗ ਲੈ ਕੇ ਸਾਰਾ ਜਿਹੜਾ ਹੈ ਇਹ ਪ੍ਰਾਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਇਹ ਸਾਰੀ ਬਿਲਡਿੰਗ ਹੈ ਉਹ ਖੜੀ ਕੀਤੀ ਗਈ ਤਾਂ ਇਸ ਦੇ ਵਿੱਚ ਅਸੀਂ ਇੱਕ ਬੈਨ ਜਿਹੜੀ ਹੈ ਉਹ ਫਰੀ ਸੇਵਾ ਬੱਚਿਆਂ ਦੇ ਜਾਣ ਵਾਸਤੇ 6 ਪਿੰਡਾਂ ਦੇ ਵਿੱਚੋਂ ਸ਼ੁਰੂ ਕੀਤੀ ਜੀ ਦਾ ਅਸੀਂ 10 ਤੋਂ ਲੈ ਕੇ ਅੱਜ ਤੱਕ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ ਜਿਸ ਦੇ ਵਿੱਚ ਸਾਡੇ ਟੀਚਰ ਸਾਹਿਬਾਨ ਨੇ ਸਹਿਯੋਗ ਦਿੱਤਾ ਪੂਰਾ ਤੇ ਨਾਲ ਅਸੀਂ ਪਿੰਡ ਨਗਰ ਨਿਵਾਸੀਆਂ ਦਾ ਸਹਿਯੋਗ ਦਿੱਤਾ ਸਾਨੂੰ ਨਗਰ ਪੰਚਾਇਤ ਜਿੰਨੀਆਂ ਵੀ ਹੁਣ ਤੱਕ ਆਈਆਂ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਐਨਆਰ ਵੀਰਾਂ ਨੇ ਸਹਿਯੋਗ ਦਿੱਤਾ ਇਸ ਕਰਕੇ ਸਾਡੇ ਜਿਹੜੀ ਜਿੰਨਿਆਂ ਵੀ ਆ ਇਸ ਬੁਲੰਦੀਆਂ ਤੇ ਅਸੀਂ ਪਹੁੰਚੇ ਆ ਇਸ ਨਗਰ ਦੀ ਜਿਹੜੀ ਮੈਦਤ ਸਦਕਾ ਤੇ ਟੀਚਰਾਂ ਦੇ ਪਰਾਲੇ ਸਦਕਾ ਸਾਰੇ ਹੀ ਟੀਮ ਨੇ ਬਹੁਤ ਹੀ ਵਧੀਆ ਟੰਗ ਦੇ ਨਾਲ ਕੰਮ ਕੀਤਾ ਜਿਨ੍ਹਾਂ ਦਾ ਮੈਂ ਆਪਣੇ ਸਮੇਂ ਦੇ ਵਿੱਚ ਵੀ ਰਣੀ ਆ ਇਹਨਾਂ ਟੀਚਰ ਸਹਿਬਾਨਾਂ ਦਾ ਜਿਨ੍ਹਾਂ ਨੇ ਸਾਡਾ ਇੰਨਾ ਸਾਰਿਆਂ ਨੇ ਨਾਲ ਮਿਲ ਕੇ ਸਜਾ ਮੈਨੂੰ ਕਦੇ ਵੀ ਕਹਿਣ ਦੀ ਲੋੜ ਨਹੀਂ ਪਈ ਇਨਚਾਰਜ ਹੋਣ ਦੇ ਨਾਤੇ ਸਾਨੂੰ ਹਰ ਵੇਲੇ ਤਤਪਰ ਰਹਿੰਦੇ ਸੀ ਜੋ ਗੱਲ ਕਹੀ ਉਹੀ ਮੰਨੀ ਇੱਕ ਨੇ ਕਹੀ ਦੂਜੇ ਨੇ ਮੰਨੀ ਸਾਰਿਆਂ ਨੇ ਹੀ ਬਹੁਤ ਵਧੀਆ ਸਹਿਯੋਗ ਦਿੱਤਾ ਇਸ ਕਰਕੇ ਅਸੀਂ ਨਗਰ ਨਿਵਾਸੀਆਂ ਦਾ ਐਨਆਰ ਵੀਰਾਂ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਧਰਤੀ ਤੇ ਅਰਤੀ ਤੇ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਟ ਕੋਟ ਨਮਨ ਅਸ਼ਕਰ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਇਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਅਸੀਂ ਸਾਰੇ ਹੀ ਰਲ ਕੇ ਇਸੇ ਤਰ੍ਹਾਂ ਹੁਣ ਇਹ ਜਿਹੜਾ ਅੱਜ ਦਾ ਦਿਨ ਹੈ ਪੀਟੀਐਮ ਪੇਰੈਂਟਸ ਟੀਚਰ ਮੀਟਿੰਗ ਅੱਜ ਹੈਗੀ ਐ ਸਾਰ ਰੱਖੀ ਗਈ ਐ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ ਕਿਉਂਕਿ ਅਸੀਂ ਬੱਚਿਆਂ ਦੇ ਮਾਪਿਆਂ ਦੇ ਨਾਲ ਰੂਬਰੂ ਹੋਣ ਜਾ ਰਹੇ ਹਾਂ ਅਸੀਂ ਉਹਨਾਂ ਨੂੰ ਬੱਚਿਆਂ ਦੇ ਕਾਰਜਗੁਜ਼ਾਰੀ ਬਾਰੇ ਦੱਸਾਂਗੇ ਤੇ ਅਸੀਂ ਅਗਲੇ ਪਲਾਨ ਬਾਰੇ ਜੋ ਸਾਡੇ ਇਸ ਨਵੇਂ ਸੈਸ਼ਨ ਦੇ ਵਿੱਚ ਹੁਣ ਸ਼ੁਰੂ ਹੋਣ ਜਾ ਰਿਹਾ ਹੈ ਬੱਚਿਆਂ ਦਾ ਅੱਜ ਅਸੀਂ ਰਿਜ਼ਲਟ ਕੱਢ ਰਹੇ ਹਾਂ ਬਹੁਤ ਪ੍ਰਕਾਸ਼ਾਲੀ ਦਿਨ ਹੈ ਕਿ ਬੱਚਿਆਂ ਦਾ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਜੇ ਸਮੇਂ ਦੇ ਉੱਤੇ ਉਹਨਾਂ ਨੂੰ ਫਸਟ ਸੈਕੰਡ ਪੋਜੀਸ਼ਨਾਂ ਲੈਣੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਉਤਸ਼ਾਹਿਤ ਕੀਤਾ ਜਾਂਦਾ ਹੈ ਤੇ ਇਸ ਕਰਕੇ ਉਹਨਾਂ ਬੱਚਿਆਂ ਦਾ ਮਾਣ ਜਿਹੜਾ ਹੈ ਉਹ ਵੱਧਾ ਤੇ ਇਸ ਲਈ ਅਸੀਂ ਅੱਗੇ ਵਾਸਤੇ ਵੀ ਇਹ ਸਾਰੇ ਉਪਰਾਲੇ ਕਰਦੇ ਰਹਾਂਗੇ ਅਸੀਂ ਆਪਣੇ ਸਕੂਲ ਨੂੰ ਹੋਰ ਬਲੰਦੀਆਂ ਤੇ ਲਿਜਾਣ ਦੇ ਲਈ ਹਰ ਕੋਸ਼ਿਸ਼ ਕਰਦੇ ਰਹਾਂਗੇ ਤੇ ਸਾਡਾ ਵੀ ਹੁਣ ਸਾਰੇ ਸਟਾਫ ਦੇ ਨਾਲ ਰਲ ਮਿਲ ਕੇ ਹੋਰ ਸਹਿਯੋਗ ਪਾਵਾਂਗੇ ਜਿੰਨਾ ਵੀ ਸਾਡੇ ਕੋਲ ਹੋ ਸਕੇ ਆ ਅਸੀਂ ਇਸ ਪਿੰਡ ਲਈ ਇਸ ਸਕੂਲ ਲਈ ਕਰਾਂਗੇ ਅਸੀਂ ਸ਼ਿਕਾਇਤ ਸਰਕਾਰ ਅੱਗੇ ਪੁਰ ਜੋ ਰਿਪੀਲ ਕਰਦੇ ਆ ਕਿ ਸਾਡੀ ਜਿਹੜੀ ਬੱਸ ਸੇਵਾ ਚੱਲਿਆ ਸਾਨੂੰ ਵੀ ਸਰਕਾਰ ਵੱਲੋਂ ਇੱਕ ਬੱਸ ਸੇਵਾ ਦੀ ਜਿਹੜਾ ਹੈ ਬੇਨਤੀ ਕਰਦੇ ਆ ਕਿ ਉਹ ਸਾਨੂੰ ਬੱਸ ਸੇਵਾ ਸਾਡੇ ਸਕੂਲ ਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਇਸ ਨੂੰ ਹੋਰ ਅੱਗੇ ਲੈ ਚ ਸਕੀਏ ਅਸੀਂ ਇਸ ਨੂੰ ਮੰਗ ਕਰਦੇ ਆ ਕਿ ਸਾਡਾ ਜਿਹੜਾ ਸਕੂਲ ਹੈ ਉਹ ਪ੍ਰਮੋਟ ਵੀ ਕੀਤਾ ਜਾਵੇ ਅੱਗੇ ਵਾਸਤੇ ਸਾਨੂੰ ਇਸ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਕਿ ਜਿਹੜਾ ਲੜਕੀਆਂ ਨੂੰ ਦੂਰ ਜਾਣ ਦੀ ਲੋੜ ਨਾ ਪਵੇ ਇਸ ਕਰਕੇ ਅਸੀਂ ਸਾਰੇ ਹੀ ਸਰਕਾਰ ਦਾ ਨਗਰ ਨਿਵਾਸੀਆਂ ਦਾ ਐਨਆਈਆਰਾ ਵੀਰਾਂ ਦਾ ਤੇ ਸਾਰ ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ ਕਰਦੇ ਆਂ ਜੀ